ਮਹਾਰਾਣੀ ਜਿੰਦਾ ਦਾ ਸਮਕਾਲ ਉੱਨੀਵੀਂ ਸਦੀ ਦੇ ਪਹਿਲੇ ਦਹਾਕੇ ਤੋਂ ਸੱਤਵੇਂ ਦਹਾਕੇ ਤੱਕ ਚੱਲਦਾ ਹੈ। ਇਸ ਕਾਲਖੰਡ ਦੇ ਸਮਾਜਿਕ ਜੀਵਨ ਵਿੱਚ ਨਾਰੀ ਦੇ ਸਥਾਨ ਦਾ ਅਧਿਐਨ ਕੀਤਿਆਂ ਨਿਰਾਸ਼ਾ ਹੀ ਪੱਲੇ ਪੈਂਦੀ ਹੈ। ਮਹਾਰਾਣੀ ਜਿੰਦਾ ਵਰਗੀਆਂ ਇੱਕਾ-ਦੁੱਕਾ ਮਿਸਾਲਾਂ ਤਾਂ ਹਰ ਕਾਲਖੰਡ ਵਿੱਚ ਮਿਲ ਜਾਣਗੀਆਂ, ਜਿਨ੍ਹਾਂ ਨੂੰ ਆਪਣੀ ਪ੍ਰਤਿਭਾ ਵਿਖਾਉਣ ਅਤੇ ਨਿੱਜ ਕੌਮ ਦੇਸ਼ ਲਈ ਕੁਝ ਕਰ ਗੁਜ਼ਰਨ ਦਾ ਮੌਕਾ ਮਿਲਿਆ। ਜਾਂ ਇਉਂ ਆਖ ਸਕਦੇ ਹਾਂ ਕਿ ਹਾਲਾਤ ਹੀ ਅਜਿਹੇ ਬਣ ਗਏ ਕਿ ਉਹਨਾਂ ਨੂੰ ਚਾਰੀ ਚਾਰਦੀਵਾਰੀ, ਪਰਦੇ ਅਤੇ ਹੋਰ ਅਨੇਕ ਬੰਦਸ਼ਾਂ 'ਚੋਂ ਨਿਕਲਣ ਨਿਕਲ ਕੇ ਜ਼ਿੰਦਗੀ ਦੇ ਰਣ ਖੇਤਰ ਵਿੱਚ ਕੁੱਦਣਾ ਪਿਆ ਅਤੇ ਸਾਬਤ ਕਰਨਾ ਪਿਆ ਕਿ ਜੇਕਰ ਮੌਕਾ ਮਿਲੇ ਤਾਂ ਔਰਤਾਂ ਕਿਸੇ ਵੀ ਖੇਤਰ ਵਿੱਚ ਮਰਦਾਂ ਨਾਲੋਂ ਘੱਟ ਨਹੀਂ। ਉਂਝ ਜੇ ਮਹਾਰਾਣੀ ਜਿੰਦਾ ਦੇ ਸਮਕਾਲ ਨੂੰ ਔਰਤ ਦੇ ਨਿਰਪੇਖ ਦੇਖਿਆ ਜਾਵੇ ਤਾਂ ਇਹ ਪੂਰਬਲੇ ਕਿਸੇ ਵੀ ਕਾਲਖੰਡ ਤੋਂ ਵੱਖਰਾ ਨਹੀਂ ਅਤੇ ਔਰਤ ਜ਼ਿੰਦਗੀ ਦੇ ਕਿਸੇ ਵੀ ਖੇਤਰ ਵਿੱਚ ਸੌਖੀ ਨਜ਼ਰ ਨਹੀਂ ਆਉਂਦੀ। ਔਰਤ ਦਾ ਜਿਹੋ ਜਿਹਾ ਜੀਵਨ ਪਹਿਲੇ ਕਾਲਖੰਡਾਂ 'ਚ ਸੀ, ਉਹੋ ਜਿਹਾ ਹੀ ਇਸ ਕਾਲਖੰਡ ਵਿੱਚ ਸੀ। ਜਦੋਂ ਅਸੀਂ ਇਤਿਹਾਸ ਨੂੰ ਇਸ ਦ੍ਰਿਸ਼ਟੀ ਤੋਂ ਪੁੱਛੇ ਹੋਰ ਪਿੱਛੇ ਤੱਕ ਵੇਖਦੇ ਹਾਂ ਤਾਂ ਸੰਘਣਾ ਅੰਧਕਾਰ ਹੀ ਨਜ਼ਰ ਆਉਂਦਾ ਹੈ। ਸਮਾਜ ਦਾ ਇੱਕ ਅਹਿਮ ਅੰਗ ਹੋਣ ਦੇ ਬਾਵਜੂਦ ਅਤੇ ਸਮਾਜਿਕ ਰਿਸ਼ਤਿਆਂ ਦੇ ਤਾਣੇ-ਬਾਣੇ ਦਾ ਆਧਾਰ ਹੋਣ ਦੇ ਬਾਵਜੂਦ ਔਰਤ ਦੀ ਸਮਾਜ ਦੀ ਕਿਸੇ ਸਰਗਰਮੀ ਵਿੱਚ ਆਗੂ ਭੂਮਿਕਾ ਨਹੀਂ ਸੀ। ਯੋਧਿਆਂ, ਰਾਜਿਆਂ, ਸੌਦਾਗਰਾਂ ਤੇ ਅਹਿਲਕਾਰਾਂ ਨੂੰ ਆਪਣਾ ਦੁੱਧ ਪਿਲਾ ਕੇ ਸ਼ਕਤੀਸ਼ਾਲੀ ਬਣਾਉਣ ਵਾਲੀ ਔਰਤ ਸਾਰੀ ਉਮਰ ਹੰਝੂਆਂ ਦੇ ਹਾਰ ਪਰੋਂਦੀ ਤੇ ਹਉਕਿਆਂ ਨਾਲ ਝੋਲ ਭਰਦੀ ਰਹਿੰਦੀ ਸੀ। ਨਾਰੀ ਦੇ ਇਸ ਅਬਲਾ ਜੀਵਨ ਨੂੰ ਇਤਿਹਾਸਕ ਨਿਰੰਤਰਤਾ ਵਿੱਚ ਲੈਂਦਿਆਂ ਪ੍ਰਸਿੱਧ ਹਿੰਦੀ ਕਵੀ ਮੈਥਿਲੀ ਸ਼ਰਨ ਗੁਪਤ ਨੇ ਕਿਹਾ ਸੀ: ਅਬਲਾ ਜੀਵਨ ਹਾਏ, ਤੁਮਹਾਰੀ ਯਹੀ ਕਹਾਨੀ, ਆਂਚਲ ਮੇਂ ਹੈ ਦੂਧ ਔਰ ਆਂਖੋਂ ਮੇਂ ਪਾਨੀ। ਔਰਤ ਨੂੰ ਸਤਿਕਾਰ ਤਾਂ ਕੀ ਦੇਣਾ ਸੀ, ਉਸ ਨੂੰ ਤਿਰਸਕਾਰ ਦਿੱਤਾ ਜਾਂਦਾ ਸੀ। ਉਸ ਨੂੰ ਨਾਗਣੀ, ਮਾਇਆ, ਭੰਡ, ਪੈਰ ਦੀ ਜੁੱਤੀ, ਪੱਥਰ ਆਦਿ ਨਾਵਾਂ ਨਾਲ ਸੰਬੋਧਿਤ ਕੀਤਾ ਜਾਂਦਾ ਸੀ। ਉਸ 'ਤੇ ਤਸ਼ੱਦਦ ਕਰਨ ਨੂੰ ਵੀ ਜਾਇਜ਼ ਠਹਿਰਾਇਆ ਜਾਂਦਾ ਸੀ। ਹੇਠ ਲਿਖੀਆਂ ਕਾਵਿ ਸਤਰਾਂ ਮਰਦਾਵੇਂ ਸਮਾਜ ਵਿੱਚ ਔਰਤ ਦੀ ਤ੍ਰਾਸਦਿਕ ਸਥਿਤੀ ਨੂੰ ਬਿਆਨ ਕਰਨ ਲਈ ਕਾਫ਼ੀ ਹਨ। ਢੋਰ ਗਵਾਰ ਸ਼ੂਦਰ ਪਸ਼ੂ ਨਾਰੀ, ਯਹ ਸਭ ਤਾੜਨ ਕੇ ਅਧਿਕਾਰੀ। ਔਰਤ ਦੇ ਨਿਰਾਦਰ ਦੇ ਵਿਰੁੱਧ ਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਵਿੱਚ ਸਮਝਾਇਆ ਕਿ ਜਿਸ ਔਰਤ ਦੇ ਵਜੂਦ ਕਾਰਨ ਸਮੁੱਚਾ ਸਮਾਜਿਕ ਢਾਂਚਾ ਹੋਂਦਵਾਨ ਹੁੰਦਾ ਹੈ ਅਤੇ ਜਿਸ ਦੀ ਕੁੱਖੋਂ ਰਾਜਿਆਂ ਮਹਾਰਾਜਿਆਂ ਨੇ ਜਨਮ ਲਿਆ ਹੈ, ਉਸ ਔਰਤ ਨੂੰ ਮੰਦਾ ਕਿਉਂ ਆਖਿਆ ਜਾਵੇ? ਸਿਉ ਕਿਉ ਮੰਦਾ ਆਖੀਐ ਜਿਤੁ ਜੰਮੇ ਰਾਜਾਨ।
ਔਰਤ ਦੇ ਨਿਰਾਦਰ ਤੇ ਅਧਿਕਾਰ ਵਿਹੀਨਤਾ ਦਾ ਸਿਲਸਿਲਾ ਮਹਾਰਾਣੀ ਜਿੰਦਾ ਦੇ ਸਮਕਾਲ ਅਰਥਾਤ ਉੱਨੀਵੀਂ ਸਦੀ ਵਿੱਚ ਵੀ ਕਾਇਮ ਸੀ। ਸਮਾਜ ਦੀ ਹਰ ਖੇਤਰ ਦੀ ਸਰਗਰਮੀ ਮਰਦਾਂ ਦੇ ਹੱਥ ਵਿੱਚ ਸੀ ਅਤੇ ਔਰਤ ਨੂੰ ਹਾਸ਼ੀਏ 'ਤੇ ਧੱਕਿਆ ਹੋਇਆ ਸੀ। ਉਹ ਘਰ ਦੀ ਚਾਰਦੀਵਾਰੀ ਤੱਕ ਸੀਮਤ ਸੀ ਜਾਂ ਫਿਰ ਉਸ ਨੂੰ ਸਜਾਵਟ ਤੇ ਭੋਗ ਵਸਤੂ ਸਮਝਿਆ ਜਾਂਦਾ ਸੀ। ਲਿੰਗ ਭੇਦ ਇਸ ਕਦਰ ਸੀ ਕਿ ਮੁੰਡਾ ਜੰਮਣ 'ਤੇ ਜਸ਼ਨ ਮਨਾਏ ਜਾਂਦੇ ਸਨ ਅਤੇ ਕੁੜੀ ਜੰਮਣ 'ਤੇ ਸੋਗ ਪੈ ਜਾਂਦਾ ਸੀ। ਲਿੰਗ ਭੇਦ ਦੀ ਇਹ ਮਾਨਸਿਕਤਾ ਕਾਫ਼ੀ ਹੱਦ ਤੱਕ ਹਾਲੇ ਤੀਕ ਵੀ ਕਾਇਮ ਹੈ। ਪੁਰਾਣੇ ਵੇਲਿਆਂ ਵਿੱਚ ਕੋਸ਼ਿਸ਼ ਇਹ ਕੀਤੀ ਜਾਂਦੀ ਸੀ ਕਿ ਕੁੜੀ ਪੈਦਾ ਹੀ ਨਾ ਹੋਵੇ, ਉਸ ਨੂੰ ਜੰਮਦਿਆਂ ਹੀ ਮਾਰ ਦਿੱਤਾ ਜਾਵੇ, ਜਿਵੇਂ ਅੱਜ-ਕੱਲ੍ਹ ਕੁੱਖ ਵਿੱਚ ਹੀ ਮਾਰ ਦਿੱਤਾ ਜਾਂਦਾ ਹੈ। ਇਸ ਉਦੇਸ਼ ਲਈ ਕਈ ਹੀਲੇ ਵਰਤੇ ਜਾਂਦੇ ਸਨ। ਦਾਈ ਨੂੰ ਭਰੋਸੇ ਵਿੱਚ ਲੈ ਕੇ ਗੁੜ੍ਹਤੀ ਦੀ ਥਾਂ ਮੋਹਰਾ ਚਟਾ ਦਿੱਤਾ ਜਾਂਦਾ ਸੀ। ਨਹਾਉਣ ਵੇਲੇ ਦਾਈ ਗਲੇ 'ਤੇ ਵਧੇਰੇ ਦਬਾਅ ਪਾ ਦਿੰਦੀ ਸੀ ਜਾਂ ਫਿਰ ਟੋਆ ਪੁੱਟ ਕੇ ਦੱਬ ਦਿੱਤੀ ਜਾਂਦੀ ਸੀ। ਘੜੇ ਜਾਂ ਬਕਸੇ 'ਚ ਪਾ ਕੇ ਨਦੀ ਨਾਲੇ ਵਿੱਚ ਰੋੜ੍ਹ ਦਿੱਤੀ ਜਾਂਦੀ ਸੀ। ਇਹ ਕੁਕਰਮ ਆਮ ਜਨਤਾ ਤੋਂ ਲੈ ਕੇ ਰਾਜੇ ਰਜਵਾੜਿਆਂ ਤੱਕ ਪ੍ਰਚਲਿਤ ਸੀ। ਹੈਰਤ ਦੀ ਗੱਲ ਹੈ ਕਿ ਵਧੇਰੇ ਰਾਜਿਆਂ ਦੇ ਸ਼ਜਰੇ ਵਿੱਚ ਪੁੱਤਰ ਹੀ ਵੇਖਣ ਨੂੰ ਮਿਲਦੇ ਹਨ, ਧੀਆਂ ਨਹੀਂ। ਕੁਝ ਜਾਤੀਆਂ ਅਤੇ ਕਬੀਲੇ ਤਾਂ ਇਸ ਪੱਖੋਂ ਵਧੇਰੇ ਹੀ ਬਦਨਾਮ ਸਨ, ਜਿਸ ਕਰਕੇ ਉਹਨਾਂ ਨੂੰ ਕੁੜੀਮਾਰ ਆਖਿਆ ਜਾਂਦਾ ਸੀ। ਕੁੜੀਮਾਰ ਪ੍ਰਥਾ ਪਿੱਛੇ ਦੋ ਤਿੰਨ ਠੋਸ ਕਾਰਨ ਵਿਖਾਈ ਦਿੰਦੇ ਹਨ। ਪਹਿਲਾ ਕਾਰਨ ਇਹ ਕਿ ਵੰਸ਼ ਦੇ ਵਾਧੇ ਅਤੇ ਜਾਇਦਾਦ ਦੀ ਮਾਲਕੀ ਲਈ ਪੁੱਤਰ ਦਾ ਹੋਣਾ ਜ਼ਰੂਰੀ ਮੰਨਿਆ ਜਾਂਦਾ ਸੀ, ਕਿਉਂਕਿ ਉਹਨਾਂ ਵੇਲਿਆਂ ਵਿੱਚ ਧੀਆਂ ਨੂੰ ਜਾਇਦਾਦ ਲੈਣ ਦਾ ਹੱਕ ਨਹੀਂ ਸੀ। ਹੁਣ ਵੀ ਕਿੰਨੀਆਂ ਕੁ ਕੁੜੀਆਂ ਜਾਇਦਾਦ ਵੰਡਾਉਂਦੀਆਂ ਹਨ। ਪੁੱਤਰ ਨਾ ਹੋਣ ਦੀ ਸੂਰਤ ਵਿੱਚ ਜਾਇਦਾਦ ਉਹਨਾਂ ਦੇ ਸ਼ਰੀਕ ਦੇ ਹੱਥ ਆ ਜਾਂਦੀ ਸੀ, ਜਿਹੜੇ ਹੱਕੀ ਹੋਣ ਦਾ ਦਾਅਵਾ ਕਰਦੇ ਸਨ। ਦੂਜਾ ਕਾਰਨ ਮਰਦ ਪ੍ਰਧਾਨ ਸਮਾਜ ਦੀ ਅਹਿਸਾਸੇ ਕਮਤਰੀ ਹੈ। ਮੁੰਡੇ ਵਾਲੀ ਧਿਰ ਨੂੰ ਉਚੇਰਾ ਅਤੇ ਧੀ ਵਾਲੀ ਧਿਰ ਨੂੰ ਨੀਵਾਂ ਤਸੱਵਰ ਕੀਤਾ ਜਾਂਦਾ ਸੀ। ਧੀਆਂ ਵਾਲਿਆਂ ਦੇ ਸਦਾ ਸਿਰ ਨੀਵੇਂ, ਧੀਆਂ ਵਾਲੇ ਸਦਾ ਦੇਣਹਾਰ ਵਰਗੇ ਲੋਕ ਅਖਾਣ ਇਸੇ ਮਾਨਸਿਕ ਗੁੰਝਲ ਵਿੱਚੋਂ ਉਪਜੇ ਹਨ। ਇਸ ਕੰਪਲੈਕਸ ਦਾ ਸਿੱਧਾ ਹੱਲ ਇਹ ਕੱਢਿਆ ਜਾਂਦਾ ਸੀ ਕਿ ਧੀ ਨੂੰ ਹੀ ਮਾਰ ਦਿੱਤਾ ਜਾਵੇ। ਤੀਜਾ ਕਾਰਨ ਸਭ ਤੋਂ ਮਹੱਤਵਪੂਰਨ ਹੈ, ਉਹ ਹੈ ਧੀਆਂ ਦੀ ਅਸੁਰੱਖਿਅਤਾ। ਜੰਗਾਂ ਯੁੱਧਾਂ ਦੇ ਮਾਹੌਲ ਵਿੱਚ ਬਲੀ ਔਰਤ ਨੂੰ ਦੇਣੀ ਪੈਂਦੀ ਸੀ। ਜਿੱਤੀ ਹੋਈ ਧਿਰ ਮਾਲ ਅਸਬਾਬ ਲੁੱਟਣ ਦੇ ਨਾਲ-ਨਾਲ ਔਰਤਾਂ ਦੀ ਇੱਜ਼ਤ ਵੀ ਲੁੱਟਦੀ ਸੀ। ਉਹ ਔਰਤਾਂ ਭਾਵੇਂ ਰਾਜ ਘਰਾਣੇ ਦੀਆਂ ਹੋਣ ਜਾਂ ਸਧਾਰਨ ਔਰਤਾਂ। ਇਸ ਕਹਿਰ ਨੇ ਰਾਜਸਥਾਨ ਵਿਚਲੀ ਜੌਹਰ ਦੀ ਰਸਮ ਨੂੰ ਪ੍ਰਚਲਿਤ ਕੀਤਾ, ਜਿਸ ਅਧੀਨ ਰਾਜਪੂਤ ਰਾਣੀਆਂ ਇੱਜ਼ਤ ਗੁਆਉਣ ਨਾਲੋਂ ਅੱਗ ਵਿੱਚ ਸੜ ਮਰਦੀਆਂ ਸਨ। ਜੇਤੂ ਧਿਰ ਵਾਲੇ ਸਿਰਫ਼ ਔਰਤਾਂ ਦੀ ਇੱਜ਼ਤ ਨਾਲ ਹੀ ਨਹੀਂ ਖੇਡਦੇ ਸਨ, ਸਗੋਂ ਉਹਨਾਂ ਨੂੰ ਬੰਦੀ ਬਣਾ ਕੇ ਲੈ ਜਾਂਦੇ ਸਨ ਅਤੇ ਗੁਲਾਮਾਂ ਦੀ ਮੰਡੀ ਵਿੱਚ ਵੇਚ ਦਿੰਦੇ ਸਨ। ਇਤਿਹਾਸ ਗਵਾਹ ਹੈ ਕਿ ਸਤਾਰਾਂ ਸੌ ਇਕਾਹਠ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਦਿੱਲੀ ਤੋਂ ਲਾਹੌਰ ਪਰਤ ਰਹੀਆਂ ਸਨ ਤਾਂ ਗੋਇੰਦਵਾਲ ਨੇੜੇ ਸਿੱਖ ਜਥਿਆਂ ਨੇ ਹਮਲਾ ਕਰਕੇ ਬੰਦੀ ਬਣਾ ਕੇ ਲਿਜਾਈਆਂ ਜਾ ਰਹੀਆਂ ਬਾਈ ਸੌ ਔਰਤਾਂ ਨੂੰ ਆਜ਼ਾਦ ਕਰਵਾਇਆ ਸੀ।
ਧੀਆਂ ਨੂੰ ਜਿੱਥੇ ਬਾਹਰਲੇ ਜਾਨਵਰਾਂ ਤੋਂ ਖ਼ਤਰਾ ਸੀ, ਉੱਥੇ ਅੰਦਰਲੇ ਰਜਵਾੜਿਆਂ, ਰਾਜ ਜਾਗੀਰਦਾਰਾਂ, ਅਹਿਲਕਾਰਾਂ ਤੇ ਕੋਤਵਾਲਾਂ ਤੋਂ ਕਿਹੜਾ ਘੱਟ ਖ਼ਤਰਾ ਸੀ, ਜੋ ਹੋਰ ਸੋਹਣੀ ਕੁੜੀ ਨੂੰ ਆਪਣੇ ਹਰਮ 'ਚ ਲਿਜਾਣ ਲਈ ਤਿਆਰ ਰਹਿੰਦੇ ਸਨ। ਉਹਨਾਂ ਵੇਲਿਆਂ ਵਿੱਚ ਲੜਕੀ ਨੂੰ ਰਾਜਸੀ ਮੋਹਰਾ ਅਤੇ ਲੜਕੀ ਦੇ ਵਿਆਹ ਨੂੰ ਰਾਜਸੀ ਚਾਲ ਵਜੋਂ ਹੀ ਵਰਤਿਆ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਕਈ ਵਿਆਹ ਰਾਜਸੀ ਸਰੂਖ ਵਧਾਉਣ ਦੇ ਉਦੇਸ਼ ਨਾਲ ਹੋਏ ਸਨ। ਕੇ ਸੋਹਣ ਸਿੰਘ ਸੀਤਲ ਨੇ ਆਪਣੇ ਨਾਵਲ ਮਹਾਰਾਣੀ ਜਿੰਦਾ ਵਿੱਚ ਇਹ ਵਿਚਾਰ ਪੇਸ਼ ਕੀਤਾ ਹੈ ਕਿ ਮਹਾਰਾਣੀ ਜਿੰਦਾ ਦਾ ਵਿਆਹ ਵੀ ਉਸ ਦੇ ਪੇਕਾ ਪਰਿਵਾਰ ਦੀ ਸ਼ਾਹੀ ਸਾਕਾਦਾਰੀ ਬਣਾ ਕੇ ਆਪਣੀ ਸਮਾਜਿਕ ਭੱਲ ਬਣਾਉਣ ਦੀ ਸੋਚ ਦਾ ਸਿੱਟਾ ਸੀ। ਕਿਸੇ ਕਾਲਖੰਡ ਦੇ ਸਮਾਜ ਦੀ ਸਥਿਤੀ ਨੂੰ ਉਜਾਗਰ ਕਰਨ ਦਾ ਮਹੱਤਵਪੂਰਨ ਵਸੀਲਾ ਉਸ ਕਾਲਖੰਡ ਦਾ ਲੋਕ ਕਾਵਿ ਅਤੇ ਲੋਕਾਂ 'ਚ ਪਾਪੂਲਰ ਕਵੀਆਂ ਦਾ ਕਾਵਿ ਹੁੰਦਾ ਹੈ। ਉੱਨਵੀਂ ਸਦੀ ਦੇ ਨੌ ਦੋ ਉੱਨਵੀਂ ਸਦੀ ਦੇ ਦੋ ਨਾਮਵਰ ਪੰਜਾਬੀ ਕਵੀ ਕਾਦਰ ਯਾਰ ਅਤੇ ਸ਼ਾਹ ਮੁਹੰਮਦ ਹੋਏ ਹਨ। ਕਾਦਰ ਯਾਰ ਦਾ ਕਿੱਸਾ ਪੂਰਨ ਭਗਤ ਬਹੁਤ ਪ੍ਰਸਿੱਧ ਹੈ। ਸ਼ਾਹ ਮੁਹੰਮਦ ਨੇ ਜੰਗਨਾਮਾ ਜੰਗਨਾਮਾ ਸਿੰਘਾਂ ਤੇ ਫਰੰਗੀਆਂ ਲਿਖ ਕੇ ਬੜਾ ਨਾਮਣਾ ਖੱਟਿਆ ਹੈ। ਇਹਨਾਂ ਦੋਵਾਂ ਸ਼ਾਇਰਾਂ ਦਾ ਔਰਤ ਪ੍ਰਤੀ ਦ੍ਰਿਸ਼ਟੀਕੋਣ ਬੜਾ ਨਕਾਰਾਤਮਕ ਹੈ। ਇਹ ਦ੍ਰਿਸ਼ਟੀਕੋਣ ਉਸ ਵੇਲੇ ਦੇ ਮਰਦ ਪ੍ਰਧਾਨ ਸਮਾਜ ਦੀ ਪ੍ਰਤੀ ਘਟੀਆ ਸੋਚ ਨੂੰ ਹੀ ਪ੍ਰਤੀਬਿੰਬਿਤ ਕਰਦਾ ਹੈ। ਪੇਸ਼ ਹੈ ਦੋਵਾਂ ਕਵੀਆਂ ਦੀਆਂ ਉਹ ਕਾਵਿ ਸਤਰਾਂ, ਜਿਨ੍ਹਾਂ ਵਿੱਚੋਂ ਉਹਨਾਂ ਦਾ ਔਰਤ ਨਿਖੇਧੀ ਵਾਲਾ ਦ੍ਰਿਸ਼ਟੀਕੋਣ ਝਲਕਦਾ ਹੈ। ਫੇਰ ਫੇਰ ਖਲੋਏ ਕੇ ਸਿਫ਼ਤ ਕੀਤੀ, ਇਹਨਾਂ ਤ੍ਰੀਮਤਾਂ ਖਾਣ ਨਿਵਾਏ ਦਿੱਤੇ। ਰਾਜੇ ਭੋਜ ਦੇ ਉੱਤੇ ਅਸਵਾਰ ਹੋਈਆਂ, ਮਾਰ ਅੱਡੀਆਂ ਅਕਲ ਭੁਲਾਏ ਦਿੱਤੇ। ਪੂਰਨ ਭਗਤ ਵਿਚਾਰਾ ਸੀ ਕੌਣ ਕੋਈ, ਯੂਸਫ਼ ਜਿਹੇ ਤਾਂ ਖੂਹ ਪੁਆਏ ਦਿੱਤੇ। ਕਾਦਰ ਯਾਰ ਤ੍ਰੀਮਤਾਂ ਢਾਹੀਆਂ ਨੀ, ਦਹਿਸਰ ਜਿਹੇ ਤਾਂ ਥਾਈਂ ਮਰਵਾਏ ਦਿੱਤੇ। ਹੁੰਦੇ ਆਏ ਨੀ ਰੰਨਾਂ ਦੇ ਧੁਰੇ ਕਾਰੇ, ਰਾਵਣ ਲੰਕਾ ਦੇ ਵਿੱਚ ਮਰਵਾਏ ਦਿੱਤੇ। ਕੈਰੋਂ ਪਾਂਡਵਾਂ ਨਾਲ ਕੀ ਭਲਾ ਕੀਤਾ, ਅਠਾਰਾਂ ਖੂਹਣੀਆਂ ਕਟਕ ਮੁਕਾਏ ਦਿੱਤੇ। ਰਾਜੇ ਭੋਜ ਦੇ ਉੱਤੇ ਅਸਵਾਰ ਹੋਈਆਂ, ਮਾਰ ਅੱਡੀਆਂ ਹੋਸ਼ ਭੁਲਾਏ ਦਿੱਤਾ। ਮਹਾਰਾਣੀ ਜਿੰਦਾ ਦੇ ਸਮਕਾਲੀ ਸਮਾਜ ਵਿੱਚ ਲੜਕੀਆਂ ਦੀ ਵਿੱਦਿਆ ਦਾ ਕੋਈ ਵਿਸ਼ੇਸ਼ ਪ੍ਰਬੰਧ ਨਹੀਂ ਸੀ। ਅਸਲ ਵਿੱਚ ਤਾਂ ਉਹਨਾਂ ਵੇਲਿਆਂ ਵਿੱਚ ਕੋਈ ਸੰਗਠਿਤ ਵਿੱਦਿਆ ਪ੍ਰਣਾਲੀ ਹੀ ਨਹੀਂ ਸੀ। ਸਕੂਲ, ਕਾਲਜ, ਯੂਨੀਵਰਸਿਟੀ ਵਾਲੀਆਂ ਵਿੱਦਿਆ ਪ੍ਰਣਾਲੀ ਅੰਗਰੇਜ਼ਾਂ ਨੇ ਸ਼ੁਰੂ ਕੀਤੀ। ਗੌਰਮਿੰਟ ਕਾਲਜ ਲਾਹੌਰ ਅਠਾਰਾਂ ਸੌ ਚੌਂਹਠ ਈਸਵੀ ਵਿੱਚ ਸ਼ੁਰੂ ਹੋਇਆ ਅਤੇ ਪੰਜਾਬ ਯੂਨੀਵਰਸਿਟੀ ਲਾਹੌਰ ਦੀ ਸਥਾਪਨਾ ਅਠਾਰਾਂ ਸੌ ਬਿਆਸੀ ਵਿੱਚ ਹੋਈ, ਜੋ ਉੱਨੀ ਸੌ ਸੰਤਾਲੀ ਤੋਂ ਬਾਅਦ ਇਸੇ ਨਾਂ ਹੇਠ ਚੰਡੀਗੜ੍ਹ ਵਿੱਚ ਵੀ ਸਥਾਪਿਤ ਹੋ ਗਈ। ਪਹਿਲਾਂ ਤਾਂ ਧਾਰਮਿਕ ਸਥਾਨ ਹੀ ਵਿੱਦਿਆ ਦੇ ਕੇਂਦਰ ਵੀ ਸਨ। ਹਿੰਦੂ ਲੋਕ ਡੇਰਿਆਂ, ਗੁਰ ਠਾਕੁਰ ਦੁਆਰਿਆਂ ਵਿੱਚ, ਮੁਸਲਿਮ ਮਸੀਤ ਮਕਤਬ ਵਿੱਚ ਅਤੇ ਸਿੱਖ ਗੁਰਦੁਆਰਿਆਂ ਵਿੱਚ ਸਿੱਖਿਆ ਪ੍ਰਾਪਤ ਕਰਦੇ ਸਨ। ਪਰ ਲੜਕੀਆਂ ਲਈ ਕੋਈ ਥਾਂ ਨਹੀਂ ਸੀ। ਪਰਦੇ ਦਾ ਰਿਵਾਜ ਹੋਣ ਕਰਕੇ ਉਹ ਘਰੋਂ ਨਿਕਲ ਨਹੀਂ ਸੀ ਸਕਦੀਆਂ।
ਜੇ ਘਰੇ ਹੀ ਪੜ੍ਹਾਈ ਦਾ ਕੋਈ ਇੰਤਜ਼ਾਮ ਹੋ ਜਾਂਦਾ ਤਾਂ ਕੁੜੀਆਂ ਚਾਰ ਅੱਖਰ ਪੜ੍ਹ ਕੇ ਚਿੱਠੀ ਚੀਰਾ ਪੜ੍ਹਨ ਲਿਖਣ ਯੋਗ ਹੋ ਜਾਂਦੀ ਸੀ, ਨਹੀਂ ਤਾਂ ਅੱਲਾ ਅੱਲਾ ਖੈਰ ਸੱਲਾ। ਇਸੇ ਕਰਕੇ ਵਧੇਰੇ ਔਰਤਾਂ ਅਨਪੜ੍ਹ ਹੀ ਹੁੰਦੀਆਂ ਸਨ। ਮਹਾਰਾਣੀ ਜਿੰਦਾ ਨੇ ਵੀ ਭਾਵੇਂ ਪੜ੍ਹਾਈ ਲਿਖਾਈ ਘਰ 'ਚ ਹੀ ਕੀਤੀ, ਪਰ ਉਹ ਬੜੀ ਤੀਖਣ ਬੁੱਧੀ ਅਤੇ ਰਾਜਸੀ ਸੂਝ ਦੀ ਮਾਲਕ ਸੀ ਅਤੇ ਉਸਨੇ ਉਹ ਸਭ ਤੋਂ ਵੱਡੀ ਕਿਤਾਬ ਪੜ੍ਹੀ ਹੋਈ ਸੀ, ਜਿਸ ਨੂੰ ਜ਼ਿੰਦਗੀ ਦੇ ਸੰਘਰਸ਼ ਦੀ ਕਿਤਾਬ ਕਿਹਾ ਜਾਂਦਾ ਸੀ। ਮਹਾਰਾਣੀ ਜਿੰਦਾ ਦੇ ਸਮਕਾਲ ਵਿੱਚ ਬਾਲ ਵਿਆਹ ਅਤੇ ਬਹੁ ਵਿਆਹ ਦਾ ਰਿਵਾਜ ਵੀ ਪ੍ਰਚਲਿਤ ਸੀ। ਸਤੀ ਪ੍ਰਥਾ ਵੀ ਪ੍ਰਚਲਿਤ ਸੀ, ਭਾਵੇਂ ਇਸ ਪ੍ਰਥਾ ਦੇ ਵਿਰੋਧ ਵਿੱਚ ਵੀ ਧਰਮ ਸੁਧਾਰਕ ਲਹਿਰਾਂ, ਸੰਤਾਂ, ਮਹਾਂਪੁਰਸ਼ਾਂ ਤੇ ਸਿੱਖ ਗੁਰੂਆਂ ਨੇ ਆਵਾਜ਼ ਉਠਾਈ। ਗੁਰੂ ਅਮਰਦਾਸ ਜੀ ਨੇ ਆਪਣੀ ਬਾਣੀ ਵਿੱਚ ਫਰਮਾਇਆ ਹੈ, ਸਤੀਆ ਇਹ ਨਾ ਆਖੀਅਨ ਜੋ ਮੜਿਆ ਲਗ ਜਲੰਨਿ, ਨਾਨਕ ਸਤੀਆ ਜਾਣੀਅਨ ਜੇ ਬਿਰਹੇ ਚੋਟ ਮਰੰਨਿ। ਪਰ ਇਹ ਕੌੜੀ ਸੱਚਾਈ ਹੈ ਕਿ ਇਹ ਪ੍ਰਥਾ ਰੁਕੀ ਨਹੀਂ। ਮਹਾਰਾਣੀ ਜਿੰਦਾ ਦੇ ਸਮਕਾਲ ਵਿੱਚ ਵੀ ਇਹ ਪ੍ਰਥਾ ਪ੍ਰਚਲਿਤ ਸੀ। ਸਮੁੱਚੇ ਰੂਪ ਵਿੱਚ ਆਖਿਆ ਜਾ ਸਕਦਾ ਹੈ ਕਿ ਉੱਨੀਵੀਂ ਸਦੀ ਵਿੱਚ ਵੀ ਔਰਤਾਂ ਦੀ ਸਮਾਜਿਕ ਹਾਲਤ ਵਧੇਰੇ ਵਧੀਆ ਨਹੀਂ ਸੀ। ਮਰਦ ਪ੍ਰਧਾਨ ਸਮਾਜ ਵਿੱਚ ਉਹ ਤਰ੍ਹਾਂ-ਤਰ੍ਹਾਂ ਦੇ ਤਿਰਸਕਾਰ, ਸ਼ੋਸ਼ਣ ਅਤੇ ਤਸ਼ੱਦਦ ਦਾ ਸ਼ਿਕਾਰ ਸੀ। ਉਸ ਨੂੰ ਉਚਿਤ ਸਨਮਾਨ ਹਾਸਲ ਨਹੀਂ ਸੀ। ਉਸ ਉੱਪਰ ਤਰ੍ਹਾਂ-ਤਰ੍ਹਾਂ ਦੀਆਂ ਪਾਬੰਦੀਆਂ ਸਨ ਅਤੇ ਉਸ ਦਾ ਵਜੂਦ ਮਰਦ ਦੇ ਮੁਕਾਬਲੇ ਤੇ ਨੀਵੀਂ ਪੱਧਰ ਦਾ ਮੰਨਿਆ ਜਾਂਦਾ ਸੀ। ਉਸ ਦੀ ਆਬਰੂ ਅਤੇ ਹੋਂਦ ਸੁਰੱਖਿਅਤ ਨਹੀਂ ਸੀ। ਉਹ ਅਨਪੜ੍ਹਤਾ, ਅਸੁਰੱਖਿਆ ਅਤੇ ਸਮਾਜਿਕ ਕੁਰੀਤੀਆਂ ਦੇ ਹਨੇਰੇ ਵਿੱਚ ਭਟਕ ਰਹੀ ਸੀ। ਅਜਿਹੇ ਨਾਰੀ ਵਿਰੋਧੀ ਮਾਹੌਲ ਵਿੱਚੋਂ ਉੱਭਰ ਕੇ ਮਹਾਰਾਣੀ ਜਿੰਦਾ ਨੇ ਆਪਣੀ ਸੂਝ-ਬੂਝ ਦੇ ਸਹਾਰੇ ਖੁਰ ਰਹੇ ਸਿੱਖ ਰਾਜ ਨੂੰ ਬਚਾਉਣ ਲਈ ਅਤੇ ਅੰਦਰਲੇ ਤੇ ਬਾਹਰਲੇ ਦੁਸ਼ਮਣਾਂ ਨੂੰ ਮਾਤ ਦੇਣ ਲਈ ਨਿਰੰਤਰ ਸੰਘਰਸ਼ ਕੀਤਾ ਹੈ।